ਅਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ ਪੰਜ ਪੀਰ ਸਰਕਾਰ ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਮਹਾਮਾਈ Kali mata ਜੀ ਦਾ ਇੱਕ ਬੜਾ ਹੀ ਵਧੀਆ ਮੰਤਰ, ਸ਼ਾਵਰ ਮੰਤਰ ਹੈ ਇਹ। ਜਿਵੇਂ ਕਿ ਆਪ ਸਭ ਜਾਣਦੇ ਹੋ, ਚੇਤ ਦਾ ਮਹੀਨਾ ਚੱਲ ਰਿਹਾ, ਉੱਤੋਂ ਨਰਾਤੇ ਚੱਲ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਦੇਵੀਆਂ ਦੇ, ਮਹਾਮਾਈਆਂ ਦੇ ਤੁਸੀਂ ਕੋਈ ਵੀ ਸਿੱਧੀ ਸਾਧਨਾ ਕਰ ਸਕਦੇ ਹੋ, ਉਹਨਾਂ ਦੇ ਵਰਤ ਵਗੈਰਾ ਰੱਖ ਸਕਦੇ ਹੋ, ਉਹਨਾਂ ਦੀ ਉਪਾਸਨਾ ਕਰ ਸਕਦੇ ਹੋ, ਹਨਾ। ਇੱਦਾਂ ਦਾ ਕੋਈ ਵੀ ਤੁਸੀਂ ਕੰਮ ਕਰ ਸਕਦੇ ਹੋ। ਜਿਹੜੇ ਤੰਤਰ ਮੰਤਰ ਯੰਤਰ ਕੁਛ ਵੀ ਇਹੋ ਜਿਹਾ ਕੰਮ ਕਰਦੇ ਨੇ, ਉਹਨਾਂ ਲਈ ਇਹ ਦਿਨ ਬਹੁਤ ਵਧੀਆ ਹੁੰਦੇ ਨੇ। ਅਗਰ ਕੋਈ Kali mata ਦੀ ਸੇਵਾ ਕਰਨਾ ਚਾਹੁੰਦਾ, ਵੱਡੀ ਮਾਤਾ ਦੀ, ਤਾਂ ਇਸ ਮੰਤਰ ਦੇ ਨਾਲ ਸਿੱਧੀ ਕਰ ਸਕਦਾ ਆ। ਸ਼ਾਵਰ ਮੰਤਰ ਸਵੈਮ ਦੇ ਵਿੱਚ ਸਿੱਧ ਹੁੰਦੇ ਆ। ਬਸ ਤੁਸੀਂ ਇੱਕ ਆਪਣਾ ਸਵਾ ਮਹੀਨੇ ਦਾ ਜਾਂ ਇੱਕੀ ਦਿਨਾਂ ਦਾ ਪਾਠ ਕਰਕੇ ਜਤ ਸਤ ਰਹਿ ਕੇ ਤੁਸੀਂ ਆਪਣੇ ਪੂਰੀ ਵਿਧੀ ਦੇ ਅਨੁਸਾਰ ਤੁਸੀਂ ਇਹਨੂੰ ਸਿੱਧ ਕਰ ਸਕਦੇ ਹੋ, ਫਿਰ ਤੁਸੀਂ ਇਸ ਤੋਂ ਕੰਮ ਲੈ ਸਕਦੇ ਹੋ। ਸੋ ਇਸ ਕਲਮੇ ਦੀ ਵਿਧੀ ਤੇ ਕਲਮੇ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ ਪੰਜ ਪੀਰ ਸਰਕਾਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਨੂੰ ਮਿਲਦੇ ਰਹਿਣ। ਸੋ ਜਿਵੇਂ ਆਪ ਸਾਰੇ ਜਾਣਦੇ ਹੋ, ਕਲਯੁੱਗ ਦੇ ਵਿੱਚ ਮਹਾਮਾਈ ਕਾਲੀ ਮਾਈ ਦਾ, ਵੱਡੀ ਮਾਈ ਦਾ ਅਵਤਾਰ ਸਭ ਤੋਂ ਵੱਡਾ ਅਵਤਾਰ ਹੈ। ਮਮਤਾ ਦੀ ਦੇਵੀ ਹੈ ਇਹ। ਜਿੰਨਾ ਇਹਨਾਂ ਦਾ ਰੂਪ ਵਿਰਾਟ ਆ, ਜਿੰਨਾ ਰੂਪ ਡਰਾਵਣਾ ਆ, ਤੇ ਉਨੇ ਇਹ ਮਮਤਾ ਦੇ ਨਾਲ ਭਰੀ ਹੋਈ ਦੇਵੀ ਆ। ਅਗਰ ਕਿਸੇ ਨੂੰ ਬਖਸ਼ਣ ਤੇ ਆ ਜਾਵੇ ਤਾਂ ਉਹਦੇ ਪ੍ਰਾਣ ਵੀ ਵਾਪਸ ਮੋੜ ਲਿਆਉਂਦੀ ਆ, ਇੰਨੀ ਪਾਵਰਫੁਲ ਦੇਵੀ ਆ, ਠੀਕ ਆ ਜੀ। ਪਰ ਇਹਨੂੰ ਇੱਕ ਇਹ ਵੀ ਵਰਦਾਨ ਆ ਕਿ ਅਗਰ ਕੋਈ ਗੁਨਾਹ ਕਰਦਾ ਆ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਊਚ ਨੀਚ ਕਰਦਾ ਆ, ਤਾਂ ਉਹਨੂੰ ਦੁੱਖ ਦੇਣ ਦਾ, ਉਹਨੂੰ ਦੁੱਖਾਂ ਦੇ ਉਹਦੇ ਜਿਹੜਾ ਉਹਦੇ ਕਰਮਾਂ ਦਾ ਫਲ ਦੇਣ ਦਾ ਵੀ ਕਰਮ ਇਹਨਾਂ ਦਾ ਹੀ ਆ, ਵੱਡੀ ਮਾਈ ਕਾਲੀ ਮਾਈ ਦਾ ਹੀ ਆ। ਜੋ ਦੁਸ਼ਟ ਰਾਖਸ਼ ਜੂਨੀ ਵਾਲੇ ਕੰਮ ਕਰਦੇ ਨੇ, ਉਹਨਾਂ ਦਾ ਅਹੰਕਾਰ ਤੋੜਨਾ, ਉਹਨਾਂ ਦਾ ਵੱਧ ਕਰਨਾ, ਉਹਨਾਂ ਦੇ ਸਿਰ ਕਲਮ ਕਰਨਾ, ਇਹਨਾਂ ਦਾ ਹੀ ਕੰਮ ਆ, ਜੋ ਵੀ ਕੰਮ ਕਰਦੇ ਆ ਰਾਖਸ਼ ਬੁੱਧੀ ਲੋਕਾਂ ਦੇ। ਸੋ ਮਹਾਮਾਈ ਬਹੁਤ ਵੱਡੀ ਮਾਈ ਆ। ਦੁਨੀਆ ਦੇ ਆਪਣੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਕੋਨੇ ਦੇ ਵਿੱਚ ਇਹਨਾਂ ਨੂੰ ਪੂਜਿਆ ਜਾਂਦਾ ਹੈ। ਮਹਾਮਾਈ ਨੂੰ ਅਲੱਗ-ਅਲੱਗ ਰੂਪਾਂ ਦੇ ਵਿੱਚ ਵੀ ਕਈ ਪੂਜਦੇ ਨੇ, ਤੇ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਕਰਾਲੀ ਵਾਲੀ ਤੇ ਪਟਿਆਲੇ ਵਾਲੀ ਤੋਂ ਜਾਂ ਜਰਗ ਪੈਰ ਵਾਲੀ ਨੇ, ਤਿੰਨ ਥਾਂ ਤੇ ਜਾ ਕੇ ਵਧੀਆ ਰੂਪਾਂ ਦੇ ਵਿੱਚ ਇਹਨੂੰ ਪੂਜਿਆ ਜਾਂਦਾ ਆ। ਸੋ ਇਸ ਮਾਈ ਦੀ ਸਿੱਧੀ ਜਿਹੜੀ ਹੁੰਦੀ ਆ, ਬਿਨਾਂ ਗੁਰੂ ਤੋਂ ਕੋਈ ਨਹੀਂ ਕਰ ਸਕਦਾ, ਠੀਕ ਹੈ ਜੀ। ਧਿਆਨ ਨਾਲ ਸੁਣ ਲਓ, ਭਾਵੇਂ ਕੋਈ ਸ਼ਾਵਰ ਮੰਤਰ ਆ, ਭਾਵੇਂ ਕੋਈ ਨੂਰੀ ਮੰਤਰ ਆ, ਲਾਹੀ ਮੰਤਰ ਆ, ਜਿਹੜੇ ਵੱਡੇ ਮਾਈ ਦੇ ਮੰਤਰ ਨੇ ਕਾਲੀ ਮਾਈ ਦੇ, ਇਹਨੂੰ ਬਿਨਾਂ ਗੁਰੂ ਤੋਂ ਕੋਈ ਨਹੀਂ ਕਰ ਸਕਦਾ। ਕਿਉਂਕਿ ਬਿਨਾਂ ਗੁਰੂ ਤੋਂ ਕਰੋਗੇ ਜਾਂ ਤਾਂ ਕੋਈ ਜਾਨੀ ਮਾਲੀ ਨੁਕਸਾਨ ਹੋਊਗਾ, ਜਾਂ ਫਿਰ ਇਹ ਹੁੰਦਾ ਬੰਦਾ ਪਾਗਲ ਹੀ ਹੋ ਜਾਂਦਾ ਆ। ਜ਼ਿਆਦਾਤਰ ਕੇਸਾਂ ਦੇ ਵਿੱਚ ਬੰਦਾ ਪਾਗਲ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹਦੇ ਵਿੱਚ ਕ੍ਰੋਧ ਆਉਣਾ, ਖੂਨ ਦਾ ਉਬਾਲਾ ਮਾਰਨਾ, ਹਾਰਟ ਬੀਟ ਉੱਪਰ ਥੱਲੇ ਹੋਣੀ, ਠੀਕ ਹੈ ਜੀ, ਹੱਥਾਂ ਪੈਰਾਂ ਦਾ ਫੜਕਣਾ, ਗੁੱਸਾ, ਉਹਦੇ ਮਾੜੀ ਮਾੜੀ ਗੱਲ 'ਤੇ ਗੁੱਸਾ ਆਉਣਾ, ਅੱਖਾਂ ਦੇ ਘੇਰੇ ਲਾਲ ਰਹਿਣਾ, ਇਹੋ ਜਿਹੇ ਕੰਮ ਬਹੁਤ ਹੁੰਦੇ ਆ ਇਹਦੇ ਵਿੱਚ। ਰਕਤ ਦੇ ਉੱਤੇ ਚੱਲਣ ਵਾਲੀ ਦੇਵੀ ਆ ਇਹ, ਠੀਕ ਹੈ ਜੀ। ਖੁਦ ਖੱਪਰਾਂ ਦੀ ਮਾਲਾ ਪਾਈ ਹੋਈ ਆ।
ਤੇ ਹੱਥ ਦੇ ਵਿੱਚ ਪਿਆਲਾ ਆ, ਜੋ ਜਿਹਨੂੰ ਖੱਪਰ ਕਹਿ ਦਿੰਦੇ ਆ, ਉਹ ਆ। ਰਕਤ ਦਾ ਹੀ ਸੇਵਨ ਹੁੰਦਾ ਇਹਨਾਂ ਦਾ, ਭੋਗ ਪ੍ਰਸ਼ਾਦ ਲੱਗਦਾ ਆ। ਸਾਤਵਿਕੀ 'ਚ ਵੀ ਚੱਲਦੀ ਆ, ਕਈ ਲੋਕ ਸਾਤਵਿਕੀ ਵੀ ਚਲਾਉਂਦੇ ਆ ਇਹਨਾਂ ਨੂੰ, ਫਲ ਫਰੂਟਾਂ ਦੇ ਉੱਤੇ ਜਾਂ ਅਨਾਰ ਦੀ ਬਲੀ ਦੇ ਉੱਤੇ, ਇੱਦਾਂ ਦੀਆਂ ਚੀਜ਼ਾਂ ਦੇ ਬਹੁਤ ਚੀਜ਼ਾਂ 'ਤੇ ਚਲਾਉਂਦੇ ਨੇ, ਠੀਕ ਆ ਜੀ। ਤੇ ਪਰ ਇਹ ਗੁਰੂ 'ਤੇ ਡਿਪੈਂਡ ਕਰਦਾ ਹੁੰਦਾ ਵੀ ਗੁਰੂ ਨੇ ਤੁਹਾਨੂੰ ਕਿਹੜੀ ਚੀਜ਼ ਦੇ ਉੱਤੇ ਲਾਉਣਾ। ਜ਼ਿਆਦਾਤਰ ਰਕਤ ਪਿਆਲਿਆਂ 'ਤੇ ਚੱਲਦੀ ਆ, ਠੀਕ ਆ ਜੀ। ਬਲੀ ਬੱਕਰੇ ਲੱਗਦੇ ਨੇ ਤੇ ਕਈ ਥਾਂ 'ਤੇ ਇਹਨਾਂ ਦਾ ਭੋਗ ਪ੍ਰਸ਼ਾਦ ਸ਼ਰਾਬ ਦੇ ਵਿੱਚ ਵੀ ਲਾਇਆ ਜਾਂਦਾ, ਅਲਕੋਹਲ ਦੇ ਵਿੱਚ। ਚਲੋ ਹਰੇਕ ਦੀ ਅਲੱਗ-ਅਲੱਗ ਮਾਨਤਾ ਹੈ, ਅਲੱਗ-ਅਲੱਗ ਤਰੀਕਾ ਆ, ਆਪਾਂ ਨੂੰ ਉਹਦੇ ਬਾਰੇ ਕੋਈ ਬਾਹਲਾ ਉਹ ਨਹੀਂ ਕਰਨਾ। ਪਰ ਜਿਹੜਾ ਇਸ ਦੇਵੀ ਨੂੰ ਮੰਨਦਾ ਆ, ਉਹਦੇ ਉੱਤੇ ਕੋਈ ਵੀ ਪੁੱਠੀ ਸਿੱਧੀ ਇੱਲ ਬਲਾ ਛੇਤੀ ਕਿਤੇ ਮਾਰ ਨਹੀਂ ਕਰਦੀ। ਮਸਾਣ ਤਾਂ ਬਿਲਕੁਲ ਉੱਤੇ ਮਾਰ ਨਹੀਂ ਕਰਦੇ, ਕਿਉਂਕਿ ਇਹ ਮਾਈ ਉਹਨਾਂ ਦਾ ਖਾ ਜਾਂਦੀ ਹੈ ਮਸਾਣਾਂ ਨੂੰ ਤਾਂ, ਠੀਕ ਆ ਜੀ। ਤੇ ਦੂਜੀ ਗੱਲ ਆ, ਇਹਦੇ ਰੂਪ ਕਈ ਤਰ੍ਹਾਂ ਦੇ ਆ। ਅਗਰ ਜਰਗ ਪੈਲ ਵਾਲੀ ਨਾਲ ਚਲਾਈ ਹੋਵੇ ਤਾਂ ਉਹਦੇ ਨਾਲ ਇਹ ਜੋੜੇ 'ਚ ਚੱਲਦੀ ਹੈ ਦੂਜੀ ਮਾਈ, ਜਿਹਦਾ ਪਹਿਲਾਂ ਨਾਂ ਲਿਆ, ਤੇ ਉੱਥੇ ਫਿਰ ਇਹ ਮਾਰ ਕਰ ਜਾਂਦੀ ਆ, ਠੀਕ ਆ ਜੀ। ਇਹਦਾ ਬਹੁਤ ਹਿਸਾਬ ਕਿਤਾਬ ਹੁੰਦਾ ਆ। ਇਹਦੇ ਵਿਸ਼ੇ ਦੇ ਬਾਰੇ ਤਾਂ ਆਪਾਂ ਅਲੱਗ ਤੋਂ ਇੱਕ ਵੀਡੀਓ ਬਣਾ ਲਾਂਗੇ ਵੀ ਇਹ ਮਾਈ ਕਿੱਦਾਂ ਰੋਕਦੀ ਆ, ਕਿਵੇਂ ਕੰਮ ਕਰਦੀ ਆ, ਕਿਵੇਂ ਨਹੀਂ, ਕਿਹਦੇ ਨਾਲ ਜੋੜੇ 'ਚ ਚੱਲਦੀ ਆ, ਠੀਕ ਆ ਜੀ। ਹਰੇਕ ਚੀਜ਼ ਹਮੇਸ਼ਾ ਜੋੜੇ 'ਚ ਹੀ ਚਲਾਉਣੀ ਚਾਹੀਦੀ ਆ। ਕੋਈ ਹੀ ਸੇਵਕ ਆ, ਕੋਈ ਇਸ ਲਾਈਨ ਦਾ ਬੰਦਾ, ਉਹਨੂੰ ਹਮੇਸ਼ਾ ਜੋੜੇ 'ਚ ਹੀ ਕੰਮ ਕਰਨਾ ਚਾਹੀਦਾ ਆ। ਇਕੱਲੇ ਕਹਿ ਦੇਵੀ ਦੇਵਤੇ ਨੂੰ ਚਲਾ ਕੇ ਤਾਂ ਫਸਣ ਵਾਲਾ ਜਾਂ ਆਪਣੇ 'ਤੇ ਕਸ਼ਟ ਪਾਉਣ ਵਾਲਾ ਕੰਮ ਹੁੰਦਾ ਆਪਣੇ ਪਰਿਵਾਰ 'ਤੇ, ਠੀਕ ਆ ਜੀ। ਸੋ ਵੱਡੀ ਮਾਈ ਦੀ ਸੇਵਾ ਕਰਨ ਲਈ ਬਹੁਤ ਵਧੀਆ ਟਾਈਮ ਚੱਲ ਰਿਹਾ, ਨਰਾਤੇ ਚੱਲ ਰਹੇ ਨੇ, ਉੱਤੇ ਚੇਤ ਦਾ ਮਹੀਨਾ ਚੱਲ ਰਿਹਾ। ਤੁਸੀਂ ਕਿਸੇ ਵੀ ਮੰਗਲਵਾਰ ਜਾਂ ਸ਼ਨੀਵਾਰ ਨੂੰ ਤੁਸੀਂ ਇਹ ਸੇਵਾ ਸ਼ੁਰੂ ਕਰ ਸਕਦੇ ਆ, ਜਾਂ ਹੁਣ ਨਰਾਤੇ ਚੱਲ ਰਹੇ ਆ, ਜਿਵੇਂ ਅੱਜ ਵੀਡੀਓ ਪਾਈ ਆ, ਤੁਸੀਂ ਜਿੱਦਾਂ ਮਰਜ਼ੀ ਸ਼ੁਰੂ ਕਰ ਸਕਦੇ ਹੋ, ਪਰ ਆਪਣੇ ਗੁਰੂ ਦੀ ਇਜਾਜ਼ਤ ਲੈ ਕੇ। ਅਸੀਂ ਮੰਤਰ ਤੁਹਾਨੂੰ ਦੱਸ ਦੇਣਾ, ਵਿਧੀ ਦੱਸ ਦੇਣੀ ਆ, ਆਪਣੇ ਗੁਰੂ ਤੋਂ ਇਜਾਜ਼ਤ ਲਏ ਬਿਨਾਂ ਇਹ ਕੰਮ ਨਹੀਂ ਕਰਨਾ। ਸਖਤ ਚੇਤਾਵਨੀ ਆ, ਜੇ ਕੋਈ ਬਿਨਾਂ ਗੁਰੂ ਤੋਂ ਕਰੂਗਾ ਤਾਂ ਉਹ ਆਪਣੇ ਕਰਮਾਂ ਦਾ, ਆਪਣੇ ਨਤੀਜੇ ਦਾ ਆਪ ਜ਼ਿੰਮੇਵਾਰ ਹੋਵੇਗਾ, ਠੀਕ ਆ ਜੀ। ਸੋ ਇਹ ਮਾਈ ਦਾ ਜਿਹੜਾ ਜਾਪ ਆ, ਜਿਹੜੀ ਸੇਵਾ ਹੋਣੀ ਆ, ਤੁਸੀਂ ਜਾਂ ਤਾਂ ਕਲਰਾਂ ਦੇ ਵਿੱਚ ਜਾਂ ਸਿਵਿਆਂ ਮਸਾਣਾਂ ਦੇ ਵਿੱਚ ਕਰ ਸਕਦੇ ਹੋ, ਜਾਂ ਫਿਰ ਤੁਸੀਂ ਘਰੇ ਕਰਨੀ ਆ ਤਾਂ ਕੋਈ ਬਿਲਕੁਲ ਸਾਫ਼ ਸੁਥਰਾ ਇਕਾਂਤ ਥਾਂ ਹੋਣਾ ਚਾਹੀਦਾ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਇਹ ਯਾਦ ਰੱਖਣਾ ਕਿ ਇਹਨੂੰ ਰਾਤ ਨੂੰ ਹੀ ਕਰਨਾ ਆ, ਰਾਤ ਨੂੰ ਬਾਰਾਂ ਬੂਰਾਂ ਦੇ ਵਿੱਚ, ਬਾਰਾਂ ਕੁ ਵਜੇ ਤੋਂ ਬਾਅਦ ਇੱਦਾਂ ਤੁਸੀਂ ਕਰ ਸਕਦੇ ਹੋ, ਕਿਉਂਕਿ ਦਿਨੇ ਚਹਿਲ ਪਹਿਲ ਹੁੰਦੀ ਆ ਤੇ ਜਦੋਂ ਇਹ ਮਾਈ ਦਾ ਫਿਰਕਾ ਪੈਣਾ ਤਾਂ ਮੂਹਰੇ ਕੋਈ ਆਉਣਾ ਨਹੀਂ ਚਾਹੀਦਾ। ਜੇ ਕੋਈ ਮੂਹਰੇ ਆਇਆ ਤਾਂ ਟੰਗਿਆ ਗਿਆ ਤਾਂ ਅਲੱਗ ਗੱਲ ਆ, ਠੀਕ ਆ ਜੀ। ਬਹੁਤ ਲੋਕਾਂ ਦੇ ਇੱਦਾਂ ਨੁਕਸਾਨ ਹੋਏ ਆ ਤੇ ਹੋ ਵੀ ਜਾਂਦੇ ਨੇ। ਸੋ ਇਹਦੇ ਵਿੱਚ ਤੁਸੀਂ ਜਿਹੜਾ ਖਾਸ ਕਰ ਧਿਆਨ ਰੱਖਣਾ, ਇੱਕ ਤਾਂ ਸਵਾ ਲੱਖ ਜਾਪ ਤੋਂ ਥੱਲੇ ਇਹਨੇ ਕੰਮ ਨਹੀਂ ਕਰਨਾ, ਠੀਕ ਆ। ਚੱਲ ਪੈਣੀ ਆ ਪਹਿਲੇ ਦਿਨ ਤੋਂ ਹੀ, ਤੁਹਾਨੂੰ ਆਭਾਸ ਹੋਣ ਲੱਗ ਪੈਣੇ ਆ, ਸਰੀਰ ਨੂੰ ਵੀ ਪਤਾ ਲੱਗਣ ਲੱਗ ਪੈਣਾ, ਠੀਕ ਆ ਜੀ। ਪਰ ਜਿਹੜਾ ਪੂਰਨ ਤੌਰ 'ਤੇ ਮੰਤਰ ਚੱਲਦਾ ਉਹ ਸਵਾ ਲੱਖ ਜਾਪ ਤੁਹਾਨੂੰ ਚਾਹੀਦਾ ਹੀ ਚਾਹੀਦਾ ਆ। ਨਾਲ ਧੂਫ, ਅਗਰਬੱਤੀਆਂ, ਮਾਸ, ਠੀਕ ਆ, ਸ਼ਰਾਬ ਵਗੈਰਾ, ਬਲੀ ਲਈ ਸਾਰਾ ਸਮਾਨ ਤੁਹਾਨੂੰ ਪ੍ਰਬੰਧ ਕਰਕੇ ਕੋਲ ਰੱਖਣਾ ਪੈਣਾ, ਫਲ ਫਰੂਟ ਵੀ ਤੇ ਬਲੀ ਬੱਕਰੇ ਸਾਰਾ ਕੁਛ ਕੋਲ ਰੱਖਣਾ ਪੈਣਾ। ਲੱਗੇ ਨਾ ਲੱਗੇ ਉਹ ਮਾਈ ਦੀ ਦੇਵਤਿਆਂ ਦੀ ਆਪਣੀ ਆਪਣਾ ਉਹਨਾਂ ਦੀ ਇੱਛਾ ਹੁੰਦੀ ਆ, ਠੀਕ ਆ। ਪਰ ਕੋਲ ਪ੍ਰਬੰਧ ਕਰਕੇ ਜ਼ਰੂਰ ਰੱਖਣਾ ਹੁੰਦਾ, ਤੇਲ ਦੀ ਬੋਤਲ, ਸ਼ਰਾਬ, ਬੱਕਰੇ, ਬੱਕਰਾ ਇੱਕੋ ਲੱਗਦਾ ਹੁੰਦਾ, ਠੀਕ ਆ ਨਾ। ਅਤੇ ਇੱਦਾਂ ਜਾਣੀ ਕਿ ਲੱਡੂ, ਪਾਨ, ਆਪਣੇ ਲੌਂਗ ਇਲਾਇਚੀਆਂ, ਜਾਣੀ ਕਿ ਜੋ ਵੀ ਇਹਨਾਂ ਦਾ ਭੋਗ ਪ੍ਰਸ਼ਾਦ ਹੁੰਦਾ ਸਾਰਾ ਤੁਸੀਂ ਆਪਦੇ ਕੋਲ ਰੱਖਣਾ, ਪ੍ਰਬੰਧ ਕਰਕੇ ਹੀ ਬੈਠਣਾ ਹੈ ਪਾਠ ਦੇ ਉੱਤੇ। ਮੂਹਰੇ ਭਾਵੇਂ ਤੁਸੀਂ ਆਪਣੇ ਗੁਰੂ ਤੋਂ ਪੁੱਛ ਕੇ ਜਿਹੜੀ ਮਰਜ਼ੀ ਚੀਜ਼ ਰੱਖੀ ਹੈ ਜਿੱਥੇ ਤੁਸੀਂ ਸੇਵਾ ਕਰਨੀ ਆ, ਪਰ ਇਹ ਚੀਜ਼ਾਂ ਤੁਹਾਡੇ ਪਰਮਾਨੈਂਟ ਘਰੇ ਹੋਣੀਆਂ ਰਹੇ ਚਾਹੀਦੀਆਂ ਹੀ ਚਾਹੀਦੀਆਂ। ਉੱਧਰੋਂ ਹਾਜ਼ਰ ਹੋ ਜਾਵੇ ਤਾਂ ਕੁਛ ਮੰਗ ਲਵੇ, ਤੁਹਾਡੇ ਕੋਲ ਕੁਛ ਹੋਵੇ ਨਾ, ਫਿਰ ਤੁਸੀਂ ਬਾਈ ਰਗੜੇ ਜਾਓਗੇ। ਇਹ ਚੀਜ਼ਾਂ ਜੋ ਵੀ ਇਹਦਾ ਭੋਗ ਪ੍ਰਸ਼ਾਦ ਹੁੰਦਾ, ਜਿੰਨੀਆਂ ਵੀ ਕੜਾਹੀਆਂ ਕੜੂਹੀਆਂ ਲੱਲਾ ਪੱਬਾ ਜੋ ਵੀ ਹੁੰਦਾ, ਸਾਰਾ ਤੁਸੀਂ ਅਰੇਂਜਮੈਂਟ ਆਪਣੇ ਘਰੇ ਰੱਖਣਾ ਹੈ ਇਹਨਾਂ ਚੀਜ਼ਾਂ ਦਾ। ਇੱਕ ਵੀ ਚੀਜ਼ ਤੁਹਾਡੀ ਮਿਸ ਨਹੀਂ ਹੋਣੀ ਚਾਹੀਦੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਠੀਕ ਆ ਜੀ। ਤੇ ਇਹਦੇ ਜਾਪ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਸੁਰੱਖਿਆ ਘੇਰਾ ਤੁਹਾਨੂੰ ਆਉਂਦਾ ਹੋਣਾ ਚਾਹੀਦਾ, ਕੋਈ ਰਕਸ਼ਾ ਮੰਤਰ, ਕੋਈ ਕੀਲ ਮੰਤਰ, ਕੋਈ ਆਸਣ ਦਾ ਜਾਪ, ਇਹ ਵਗੈਰਾ ਸਾਰੇ ਤੁਹਾਨੂੰ ਆਉਂਦੇ ਹੋਣੇ ਚਾਹੀਦੇ ਆ, ਫੇਰ ਹੀ ਤੁਸੀਂ ਇਹਨੂੰ ਕਰ ਸਕਦੇ ਹੋ। ਤੇ ਬਿਨਾਂ ਗੁਰੂ ਦੀ ਇਜਾਜ਼ਤ ਤੋਂ, ਬਿਨਾਂ ਗੁਰੂ ਤੋਂ ਪੁੱਛੇ ਗਿੱਛੇ ਬਿਨਾਂ ਤੁਸੀਂ ਨਹੀਂ ਕਰ ਸਕਦੇ, ਠੀਕ ਆ ਜੀ। ਸੋ ਹੁਣ ਮੰਤਰ ਨੋਟ ਕਰ ਲਓ, ਮੰਤਰ ਬਹੁਤ ਵਧੀਆ ਸ਼ਾਵਰ ਮੰਤਰ ਆ। ਮੰਤਰ ਦੇ ਕੀ ਬੋਲ ਸ਼ਬਦ ਨੇ, ਕਾਪੀ ਪੈਨ ਚੱਕੋ, ਨੋਟ ਕਰ ਲਓ ਇਹਨੂੰ। ਅਗਰ ਕਿਸੇ ਨੂੰ ਇਸ ਮੰਤਰ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਾਊਟ ਵਗੈਰਾ ਵੀ ਹੋਇਆ ਤਾਂ ਦੱਸ ਸਕਦਾ ਆ, ਸਾਨੂੰ ਇੰਸਟਾਗ੍ਰਾਮ ਤੇ ਆ ਕੇ ਪੁੱਛ ਸਕਦਾ, ਠੀਕ ਹੈ ਨਾ। ਇੰਸਟਾਗ੍ਰਾਮ ਪੇਜ ਸਾਡਾ ਸਾਰਿਆਂ ਨੂੰ ਪਤਾ ਹੀ ਆ, Panj peer sarkar ਜ਼ੀਰੋ ਸੱਤ ਸੌ ਛਿਆਸੀ, ਉੱਤੇ ਆ ਕੇ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਅਗਰ ਕੋਈ ਤੁਹਾਨੂੰ ਕੋਈ ਟਪਲੀ ਲੱਗਦੀ ਹੋਵੇ ਕੋਈ ਸ਼ਬਦ ਬੋਲ ਦੇ ਵਿੱਚ, ਠੀਕ ਹੈ ਜੀ। ਸੋ ਮੰਤਰ ਇੱਦਾਂ ਆ, ਧਿਆਨ ਦੇ ਨਾਲ ਸੁਣੋ, ਹੌਲੀ ਹੌਲੀ ਬੋਲੂੰਗਾ। ਓਮ ਕਾਲਿਕਾ ਖੜਗ ਖੱਪੜ ਲਿਆਏ ਠਾੜੀ, ਜੋਤ ਤੇਰੀ ਨਿਰਾਲੀ, ਪੀਤੀ ਭਰ ਭਰ ਰਕਤ ਪਿਆਲੀ, ਕਰੇ ਭਗਤੋਂ ਕੀ ਰਖਵਾਲੀ, ਨਾ ਕਰੇ ਰਕਸ਼ਾ ਤੋਂ ਮਹਾਵੀਰ ਭੈਰੋ ਕੀ ਦੁਹਾਈ। ਠੀਕ ਹੈ ਜੀ, ਇੰਨਾ ਕੁ ਇਹ ਕਲਮਾ ਮੰਤਰ ਹੈ ਜੀ। ਦੁਬਾਰਾ ਫੇਰ ਸੁਣ ਲਓ। ਓਮ ਕਾਲਿਕਾ ਖੜਗ ਖੱਪੜ ਲਿਆਏ ਥਾੜੀ, ਜੋਤ ਤੇਰੀ ਨਿਰਾਲੀ, ਪੀਤੀ ਭਰ ਭਰ ਰਕਤ ਪਿਆਲੀ, ਕਰੇ ਭਗਤੋਂ ਕੀ ਰਖਵਾਲੀ, ਨਾ ਕਰੇ ਰਕਸ਼ਾ ਮਹਾਪੀਰ ਮਹਾਬਲੀ ਭੈਰੋ ਕੀ ਦੁਹਾਈ। ਇੰਨਾ ਕੁ ਇਹ ਮੰਤਰ ਕਲਮਾ, ਠੀਕ ਹੈ ਜੀ। ਇਹਨੂੰ ਧਿਆਨ ਦੇ ਨਾਲ ਪਹਿਲਾਂ ਕੰਠ ਕਰ ਲਿਓ, ਫੇਰ ਇਹਨੂੰ ਸਿੱਧ ਕਰਨ 'ਚ ਬੈਠੇ ਹੋ। ਤੇ ਵਾਰ-ਵਾਰ ਇੱਕੋ ਗੱਲ ਦੀ ਚੇਤਾਵਨੀ ਹੈ ਕਿ ਬਿਨਾਂ ਗੁਰੂ ਤੋਂ ਨਹੀਂ ਕਰਨਾ, ਠੀਕ ਆ ਜੀ, ਬਿਨਾਂ ਗੁਰੂ ਤੋਂ ਨਹੀਂ ਕਰਨਾ। ਸੋ ਤੁਹਾਨੂੰ ਸਾਡੇ ਕਲਮੇ ਕਲਾਮ ਵਿਚਾਰ ਕਿੱਦਾਂ ਦੇ ਲੱਗਦੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।